ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੁੜ ਵਾਲੇ ਸ਼ੱਕਰ ਪਾਰੇ ਬਣਾਵਾਂਗੇ। ਆਹ ਗੁੜ ਹੈਗਾ ਤੇ ਆ ਮੈਦਾ ਹੈ ਅੱਧੀ ਕੌਲੀ, ਤੇ ਆਪਾਂ ਇਹਦੇ ਚ ਪਾ ਲਾਂਗੇ ਇਹਨੂੰ। ਆ ਦੇਸੀ ਘਿਓ ਹੈ, ਆਪਾਂ ਜਿੰਨਾ ਕੁ ਪਊਗਾ ਉਨਾ ਕੁ ਪਾਵਾਂਗੇ, ਗਰਮ ਕਰਕੇ ਰੱਖਿਆ ਹੋਇਆ ਹੈਗਾ। ਹੁਣ ਆਪਾਂ ਇਹਨੂੰ ਰਲਾ ਲਾਂਗੇ, ਹੱਥ ਨਾਲ ਹੀ ਰਲਾਵਾਂਗੇ। ਚੰਗੀ ਤਰ੍ਹਾਂ ਗੰਢਾਂ ਮਾਰ ਲਾਂਗੇ। ਚੰਗੀ ਤਰ੍ਹਾਂ ਆਪਾਂ ਰਲਾ ਲਿਆ ਤੇ ਹੁਣ ਆਪਾਂ ਪਾਣੀ ਪਾਵਾਂਗੇ।
ਹੁਣ ਗੁੰਨਣਾ ਇਹਨੂੰ?
ਗੁੰਨਾਂਗੇ। ਕਰੜਾ ਰੱਖਾਂਗੇ, ਬਾਹਲਾ ਢਿੱਲਾ ਨਹੀਂ ਕਰਦੇ ਆਪਾਂ। ਇਸ ਤਰ੍ਹਾਂ ਆਪਾਂ ਕਰੀ ਜਾਵਾਂਗੇ, ਚੰਗੀ ਤਰ੍ਹਾਂ ਇਹਨੂੰ ਗੁੰਨ ਲਾਂਗੇ, ਸਾਰੇ ਇਹਦੇ ਜੋੜ ਮਾਰ ਦਿਆਂਗੇ। ਲਓ, ਆਪਾਂ ਚੰਗੀ ਤਰ੍ਹਾਂ ਇਹ ਗੁੰਨ ਲਿਆ ਤੇ ਹੁਣ ਆਪਾਂ ਇਹਨੂੰ ਵੇਲਾਂਗੇ। ਹੁਣ ਆਪਾਂ ਆਟੇ ਦੇ ਪੇੜੇ ਬਣਾ ਲਾਂਗੇ ਦੋ।
ਹੁਣ ਆਪਾਂ ਵੇਲ ਲਾਂਗੇ ਇਹਨੂੰ, ਮਾੜਾ ਜਿਹਾ ਘਿਓ ਲਾ ਲਾਂਗੇ ਇਹਦੇ ਤੇ। ਬਾਹਲੇ ਨਾ ਮੋਟੇ ਕਰਗੇ ਤੇ ਨਾ ਬਰੀਕ ਕਰਗੇ, ਠੀਕ ਜਿਹੇ ਰੱਖਾਂਗੇ। ਆਹ ਫੇਰ ਨਾਲ ਲਾ ਲਾਂਗੇ ਉਸ ਪੇੜੇ ਦੇ। ਇਸ ਤਰ੍ਹਾਂ ਆਪਾਂ ਚੌਰਸ ਬਣਾ ਕੇ ਰੱਖ ਲਾਂਗੇ ਸਾਰੇ। ਸ਼ੱਕਰਪਾਰੇ ਆਪਾਂ ਸਾਰੇ ਬਣਾ ਲਏ ਐ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਰਿਫਾਇੰਡ ਪਾਵਾਂਗੇ। ਜੇ ਰਿਫਾਇੰਡ ਗਰਮ ਹੋ ਗਿਆ, ਫਿਰ ਆਪਾਂ ਵਿੱਚ ਸ਼ੱਕਰਪਾਰੇ ਪਾ ਦਿਆਂਗੇ। ਰਿਫਾਇੰਡ ਗਰਮ ਹੋ ਗਿਆ, ਹੁਣ ਆਪਾਂ ਸ਼ੱਕਰਪਾਰੇ ਪਾਵਾਂਗੇ। ਅੱਧੇ ਪਾ ਦਿਆਂਗੇ, ਅੱਧੇ ਫੇਰ ਪਾਵਾਂਗੇ।
ਜਦੋਂ ਥੋੜ੍ਹਾ ਥੋੜ੍ਹਾ ਰੰਗ ਬਰਾਊਨ ਹੋ ਗਿਆ, ਫਿਰ ਆਪਾਂ ਕੱਢ ਲਾਂਗੇ। ਲਓ, ਹੁਣ ਆਪਣੇ ਸ਼ੱਕਰਪਾਰਿਆਂ ਦਾ ਥੋੜ੍ਹਾ ਥੋੜ੍ਹਾ ਰੰਗ ਬਰਾਊਨ ਹੋ ਗਿਆ। ਹੁਣ ਆਪਾਂ ਕੱਢਾਂਗੇ ਇਹਨਾਂ ਨੂੰ। ਬਾਕੀ ਜਿਹੜੇ ਰਹਿੰਦੇ ਆਪਾਂ ਇਸੇ ਤਰ੍ਹਾਂ ਉਹ ਬਣਾ ਲਾਂਗੇ। ਪਾਰੇ ਬਣ ਗਏ ਆ, ਕੱਢ ਲਏ ਸਾਰੇ। ਤੇ ਹੁਣ ਆਪਾਂ ਦੂਜੀ ਕੜਾਹੀ ਧਰਾਂਗੇ ਤੇ ਚਾਸਨੀ ਬਣਾਵਾਂਗੇ। ਗੁੜ ਪਾਵਾਂਗੇ, ਪਾਣੀ ਪਾਵਾਂਗੇ, ਕੌਲੀ ਪਾਣੀ ਦੀ ਪਾਵਾਂਗੇ। ਚੰਗੀ ਤਰ੍ਹਾਂ ਜਦੋਂ ਚਾਸਨੀ ਬਣ ਗਈ ਆਪਣੀ ਇੱਕ ਤਾਰ, ਫਿਰ ਆਪਾਂ ਲਾਵਾਂਗੇ, ਚੰਗੀ ਤਰ੍ਹਾਂ ਬਣਾਵਾਂਗੇ ਇਹਨੂੰ। ਉਹ ਚਾਸਨੀ ਆਪਣੀ ਬਣੀ ਜਾਂਦੀ ਹੈ, ਬਸ 1-2 ਮਿੰਟ ਹੋਰ ਲੱਗਣਗੇ, ਫਿਰ ਆਪਾਂ ਲਾਹ ਲਾਂਗੇ, ਇੱਕ ਤਾਰ ਬਣ ਜੂਗੀ। 10 ਮਿੰਟ ਹੋ ਗਏ ਬਣੀ ਜਾਂਦੀ ਨੂੰ। ਉਹ ਚਾਸਨੀ ਆਪਣੀ ਬਣ ਗਈ ਤੇ ਹੁਣ ਆਪਾਂ ਲਾਵਾਂਗੇ। ਹੁਣ ਵੀ ਸ਼ੱਕਰਪਾਰੇ ਪਾ ਦਿਆਂਗੇ ਆਪਾਂ।
ਮਾੜੇ ਜਿਹੇ ਠੰਡੇ ਹੋ ਗਈ, ਉਦੋਂ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ ਸ਼ੱਕਰਪਾਰੇ। ਠੰਡੇ ਹੋਣ ਦਿਓ ਕਰਾਂ ਇਹਨਾਂ ਨੂੰ। ਉਹ ਆਪਣੇ ਸ਼ੱਕਰਪਾਰੇ ਕੁਛ ਠੰਡੇ ਹੋ ਗਏ। ਜਿਵੇਂ ਜਿਵੇਂ ਠੰਡੇ ਹੋਣਗੇ, ਉਵੇਂ ਉਵੇਂ ਸੁੱਕੀ ਜਾਣਗੇ ਤੇ ਆਪਾਂ ਇਹ ਕੱਢ ਲਾਂਗੇ। ਵੇਖੀ ਨਾ ਵੀ ਭਾਂਡੇ 'ਚ ਉਵੇਂ ਉਵੇਂ ਗੁੜ ਸਾਰਾ ਸੁੱਕ ਜੂਗਾ ਨਾਲ, ਜਿਵੇਂ ਜਿਵੇਂ ਠੰਡੇ ਹੋਣਗੇ। ਸ਼ੱਕਰਪਾਰੇ ਬਹੁਤ ਵਧੀਆ ਬਣੇ ਹੈਗੇ। ਦੇਖੋ ਕਿੱਡੇ ਵਧੀਆ ਬਣੇ ਸ਼ੱਕਰਪਾਰੇ। ਹੌਲੀ ਹੌਲੀ ਗੁੜ ਨਾਲ ਸਾਰਾ ਸੁੱਕ ਜੂਗਾ। ਬਹੁਤ ਵਧੀਆ ਬਣੇ ਸ਼ੱਕਰਪਾਰੇ।
ਦੋਸਤੋ, ਨਾਲੇ ਸਾਡੀ ਇੰਸਟਾਗ੍ਰਾਮ ਆਈਡੀ ਤੇ ਫੇਸਬੁੱਕ ਆਈਡੀ ਵੀ ਬਣ ਗਈ ਹੈ। ਉਸ 'ਤੇ ਵੀ ਜਾ ਕੇ, ਪੇਜ ਬਣਿਆ ਹੋਇਆ ਫੇਸਬੁੱਕ 'ਤੇ Punjabi Khana Vlog Channel, ਇੰਸਟਾਗ੍ਰਾਮ 'ਤੇ ਵੀ।
ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।